ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਹਿਲਾਂ ਵੀ ਕਾਫੀ ਵੀਡੀਓ ਦੋਸਤੋ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਪਹਿਲਾਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਦੋਸਤੋ ਇਸ ਕਵਰੇਜ ਦੇ ਵਿੱਚ ਟੋਟਲ ਛੇ ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਤੇ ਤਿੰਨ ਹੀ ਮੱਝਾਂ ਝੋਟੀਆਂ। ਪਸ਼ੂ ਆਲਮੋਸਟ ਜਿੰਨੇ ਦਿਖਾਉਣੇ ਆ ਸਾਰੇ ਸੂਏ ਸਵਾਏ ਆ, ਸਾਰੇ ਪਸ਼ੂ ਦੁੱਧ ਤੇ ਆ ਦੋਸਤੋ, ਬੌਲੇ ਤੇ ਆ। ਪੂਰੀ ਗੱਲਬਾਤ ਆਪਾਂ ਵੀਰ ਜੁਗਰਾਜ ਦੇ ਨਾਲ ਕਰ ਲਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ। ਅੱਜ ਸਤਾਰਾਂ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ। ਸੋ ਬਾਕੀ ਪਸ਼ੂ ਦੋਸਤੋ ਜਿਹੜਾ ਐਨੀਮਲ ਪਸੰਦ ਆਊਗਾ, ਆਪਣੀ ਹਰ ਵਾਰ ਰਿਕਵੈਸਟ ਹੁੰਦੀ ਆ ਖਰੀਦਦਾਰ ਵੀਰਾਂ ਦੇ ਅੱਗੇ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਜੇਕਰ ਕੋਈ ਵੀਰ ਸੋਇਆ ਸੋਇਆ ਪਸ਼ੂ ਲੈਂਦਾ ਦੋਸਤੋ, ਦੁੱਧ ਤੇ ਪਸ਼ੂ ਲੈਂਦਾ, ਚਾਹੇ ਬੌਲੇ ਤੇ ਆ, ਤਸੱਲੀ ਨਾਲ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਨਰਕ ਪਰਖਾ ਚੌਂ ਥਣਾਂ ਦੀ ਆ, ਠੀਕ ਹੈ ਜੀ। ਪਸ਼ੂ ਦੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਆ ਜਾਣਕਾਰੀ ਵੀਰ ਜਗਰਾਜ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜਗਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜਗਰਾਜ, ਕਾਇਮ?
ਵਧੀਆ ਜੀ, ਵਧੀਆ।
ਅੱਛਾ ਜਗਰਾਜ ਵੀਰੇ, ਕਿੱਦਾਂ ਚੱਲਦਾ ਪਿਆ ਹੁਣ ਪਸ਼ੂ ਵਪਾਰ ਦਾ ਕੰਮ?
ਆਹ ਚੱਲੀ ਜਾਂਦਾ ਵਧੀਆ ਆ ਗਏ।
ਆਈ ਜਾਈ ਜਾਂਦੇ ਆ?
ਹਾਂਜੀ ਹਾਂਜੀ।
ਠੀਕ ਆ। ਤਿੰਨ ਮੱਝਾਂ ਤੇ ਤਿੰਨ ਹੀ ਵਹਿੜਾਂ ਸੋਏ ਸੁਬਾਏ ਸਾਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਸੂਏ ਸਵਾਏ।
ਠੀਕ ਆ। ਦੁੱਧ ਤੇ ਮੈਨੂੰ ਲੱਗਦਾ ਚੱਲਣ ਡਿਆ ਹੋਣਾ ਕਿ ਬੌਲੇ ਬੂਲੇ ਤੇ ਵੀ ਹੈਗੀ ਵਹਿੜ ਮੱਝ?
ਨਹੀਂ, ਇੱਕ ਹੀ ਆ ਮੈਂ ਬਿਲਕੁਲ ਤਾਜੀ, ਬਾਕੀ ਤਾਂ ਕੋਈ ਕੋਈ ਪੰਦਰਾਂ ਦਿਨਾਂ ਵੀਹਾਂ ਦਿਨਾਂ ਦਾ ਬੱਚੇ ਕੋਈ, ਬਾਕੀ ਦੋ ਤੇ ਚੱਲਣ ਹੀ ਰਹੀਆਂ।
ਅੱਛਾ, ਕੋਈ ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ ਦੇ ਏੜ ਗੇੜ ਹੈਗੇ ਆ।
ਆ ਹੂੰ।
ਠੀਕ ਹੈ ਜੀ। ਤੇ ਬਾਕੀ ਚੰਗੇ ਆ ਦੁੱਧ ਦਾ ਰਿਕਾਰਡ ਕੋਡ, ਮੱਝਾਂ ਚੰਗੀਆਂ ਥਣਾਂ ਥੁਣਾਂ ਦੀਆਂ, ਸਾਫ ਸੁਥਰੇ?
ਹਾਂਜੀ, ਮੈਂ ਸਾਫ ਸੁਥਰੀਆਂ ਥਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਸ਼ੂ ਸਾਫ ਸੁਥਰੇ ਹਰ ਵਾਰੀ ਹੁੰਦੇ ਆ। ਬਾਕੀ ਆਪਦੀ ਸੂਝ ਬੂਝ ਨਾਲ ਪਸ਼ੂ ਤੁਸੀਂ ਖਰੀਦਣਾ ਹੁੰਦਾ, ਕਿਉਂਕਿ ਅੱਗੋਂ ਵਪਾਰੀ ਵੀਰਾਂ ਦਾ ਕੰਮ ਆ, ਤਸੱਲੀ ਕਰਕੇ ਲੈ ਕੇ ਆਉਂਦੇ ਆ। ਆਓ ਕਰ ਲੈਂਦੇ ਇੱਕ ਪਾਸੇ ਸ਼ੁਰੂਆਤ, ਕੱਲੇ ਕੱਲੇ ਪਸ਼ੂ ਦੀ ਡਿਟੇਲ ਖੋਲ ਕੇ ਤੋਰ ਕੇ ਰੇਟ ਭਾਅ ਪੜਤਾ ਕਰਦੇ ਆ ਸਾਂਝਾ। ਤੇ ਜਗਰਾਜ, ਪਹਿਲੇ ਨੰਬਰ ਤੋਂ ਆਹ ਝੋਟੀ ਤੋਂ ਕਰ ਲਈਏ।
ਹਾਂਜੀ, ਇਹ ਸੂਈ ਝੋਟੀ।
ਅੱਛਾ ਜੀ, ਇਹ ਕੀ, ਕੀ ਵੇਰਵਾ ਦਾ, ਸੂਆ ਕਿੰਨਵਾਂ?
ਸੂਆ ਦੂਜਾ ਜੀ।
ਦੂਜਾ।
ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਇਹਨੂੰ ਵੀਹ ਕੁ ਦਿਨ ਹੋ ਗਏ, ਵੀਹ ਬਾਈ ਦਿਨ ਸੂਈ ਨੂੰ ਹੋ ਗਏ ਇਹਨੂੰ।
ਵੀਹ ਬਾਈ ਕੁ ਦਿਨ।
ਹਾਂਜੀ ਹਾਂਜੀ।
ਲਓ ਜੀ, ਵੀਹ ਬਾਈ ਦਿਨ ਦਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ ਤੇ ਦੂਜਾ ਸੂਆ।
ਹੂੰ। ਹਾਂਜੀ ਹਾਂਜੀ।
ਸੋ ਵੇਲ ਬੂਲ ਦੀ ਕਾਫੀ ਸਪੈਸ਼ਲ ਆ, ਲੰਬਾਈ ਲੰਬੂਈ ਪੂਰੀ ਆ ਇਸ ਝੋਟੀ ਦੀ, ਇਸ ਮੱਝ ਦੀ ਲੰਬਾਈ ਚੰਗੀ ਆ। ਵੀਹਾਂ ਦਿਨਾਂ ਦੀ ਸੂਈ ਆ। ਤੇ ਬੱਚਾ ਮਗਰ ਇਹਦੇ ਕੀ ਆ ਗਿਆ ਸੀ?
ਇਹਦੇ ਮਗਰ ਕੱਟਾ।
ਕੱਟਾ।
ਕੱਟਾ ਥੋੜਾ ਜਿਹਾ ਡਾਊਨ ਜਿਹਾ, ਥੋੜਾ ਜਿਹਾ ਨਾ ਉਹ ਚਿੱਚੜ ਜਿਹੇ ਬੜੇ ਪਏ ਇਹਨੂੰ, ਡਾਊਨ ਜਿਹਾ ਥੋੜਾ ਜਿਹਾ।
ਅੱਛਾ ਅੱਛਾ, ਬਾਕੀ ਠੰਡ ਵੀ ਬੜੀ ਪੇਸ਼ ਨਹੀਂ ਚੱਲਣ ਡਈ ਕੋਈ।
ਵਾਹ, ਉਹ ਵਿਆਹ ਕਹਿ ਰਿਹਾ ਨਾ, ਤੇ ਅੱਗੇ ਛੱਡ ਘਰੇ ਛੱਡ ਕੇ ਗਿਆ ਬੰਦਾ ਕੋਈ, ਉਹ ਦੋ ਬੱਚੇ ਅੱਗੇ ਮੈਂ ਕਹਿੰਦੇ ਨੇ ਮਾਰ ਘੱਤੇ, ਤੇ ਵਿਆਹੋਂ ਕੱਲ ਹੀ ਜਾਏ ਸ਼ਾਮੀ।
ਹਾਂ ਹਾਂ, ਨਹੀਂ ਉਹ ਬਿਲਕੁਲ ਜੀ ਬਿਲਕੁਲ। ਤੇ ਹੁਣ ਦੁੱਧ ਤਾਂ ਕਿੰਨੇ ਤੇ ਚੱਲਣ ਡਈ ਆ?
ਦੁੱਧ ਦੇ ਥੱਲੇ ਗਏ ਚੌਦਾਂ ਕਿਲੋ ਝੋਟੀ ਥੱਲੇ, ਹੁਣ ਵੀ ਬਾਰਾਂ ਕਿਲੋ ਦੋ ਝੋਟੀ ਥੱਲੇ ਹੋਊਗਾ।
ਹਾਂਜੀ,
ਹਾਂ, ਨਾ ਉਹ ਚੋਲਿਆ, ਉਹਦੀ ਤਸੱਲੀ ਕਰਨੀ ਜਿੰਨੇ ਚੋਣੀ ਇਹਦੇ।
ਬਾਰਾਂ ਤੋਂ ਕੋਈ ਦਸ ਤੇ ਨਹੀਂ ਰਹਿੰਦਾ? ਉਹ ਤਸੱਲੀ ਕਰ ਹੀ ਲੈਣੀ ਆ।
ਹਾਂਜੀ, ਆਪਦੀ ਚੋ ਕੇ ਤਸੱਲੀ ਕਰਨ।
ਲਓ ਜੀ, ਬਾਰਾਂ ਕਿਲੋ ਦੋਸਤੋ ਦੁੱਧ ਇਸ ਝੋਟੀ ਦੇ ਹੁਣ ਬਿਲਕੁਲ ਕੋਲੇ ਜਿਹੜਾ ਥੱਲੇ ਬਾਰਾਂ ਕਿਲੋ ਨੈਟ ਦੁੱਧ ਆ। ਕੱਟਾ ਮਗਰ ਦੋਸਤੋ, ਕੱਟਾ ਥੋੜਾ ਜਿਹਾ ਕਿਤੇ ਨਾ ਕਿਤੇ ਡਾਊਨ ਆ, ਠੰਡ ਠੁੰਡ ਲੱਗਣ ਕਰਕੇ ਲਾ ਲਓ, ਚਾਹੇ ਥੋੜਾ ਚਿੱਚੜ ਚੁੱਚੜ ਪੈਣ ਦਾ ਕੋਈ ਕਾਰਨ ਆ।
ਆਹੋ,
ਬੱਚਾ ਤੁਹਾਨੂੰ ਜ਼ਰੂਰ ਆਪਾਂ ਨਾਲ ਹੀ ਦਿਖਾ ਦਾਂਗੇ। ਬਾਕੀ ਮਿਲਦੀ ਮੁਲਦੀ ਠੰਡੀ ਮਿੱਠੀ ਆ, ਕਈ ਵਾਰ ਕੋਈ ਕਾਰਨ ਬਣ ਜੇ ਵੀ ਬੱਚਾ ਅਵੀ ਨਵੀ ਹੋ ਜੇ ਤੇ ਮਿਲ ਪੂਗੀ ਪਹਾੜੇ ਬੰਡੇ 'ਚ, ਆ ਜਾਊਗੀ ਛੇਤੀ।
ਹਾਂ, ਵਧੀਆ ਵਧੀਆ ਮਿੱਠੀ। ਨਹੀਂ ਮਿਲ ਆਪਣਾ ਕੋਈ ਚੱਕਰ ਨਹੀਂ, ਇਹਨੂੰ ਕੋਈ ਚੱਕਰ ਨਹੀਂਗਾ। ਹਾਂਜੀ ਹਾਂਜੀ।
ਠੀਕ ਆ ਜੀ, ਤੇ ਲਿਆਓ ਜਗਰਾਜ ਵੀਰ ਖੋਲ ਕੇ ਦਿਖਾ ਦਈਏ। ਝੋਟੀ ਦੋਸਤੋ ਚੰਗੀ ਆ, ਵਜਨ ਲੋੜ ਆ ਪੂਰਾ ਝੋਟੀ ਦਾ, ਬਾਕੀ ਪੂਰੀ ਚੌੜੀ ਆ, ਪਿੱਠ ਪੁੜੇ ਤੋਂ ਬੇਲ ਬੂਲ ਦੀ ਸਪੈਸ਼ਲ ਆ, ਸਿੰਗਾਂ ਸੁੰਗਾਂ ਦੀ ਮੂੰਹ ਮੱਥੇ ਦੀ ਬਣਤਰ ਬਹੁਤ ਵਧੀਆ ਚੰਗੀ। ਆਹ ਕਰੋ ਚੈੱਕ ਜੀ।
ਇਹਦੇ ਨਾਲ ਇੱਕ ਥਾਂ 'ਚ ਨਾ ਥੋੜੀਆਂ ਧਾਰੀਆਂ ਰਹਿ ਗਈਆਂ ਸਿਰੇ ਨਾ, ਤੇ ਉਹਦਾ ਕਰਕੇ ਥਾਂ ਥੋੜਾ ਲੰਮਾ, ਬਾਕੀ ਚੋਣ ਚਾਣ ਕੋਈ ਇਹਦੇ ਫਾਲਟ ਹੋਊਗਾ, ਚੋਣ ਆਇਆ ਬਰੋਬਰ ਹੋਊਗੀ।
ਹਾਂਜੀ ਠੀਕ ਹੈ ਜੀ, ਠੀਕ ਹੈ। ਹਾਂ ਲਓ ਦੋਸਤੋ, ਪਸੰਦ ਆਊਗੀ ਝੋਟੀ, ਆਲਮੋਸਟ ਜਿੰਨੀ ਆ ਸਾਰੀ ਕਾਇਮ ਆ, ਤਕੜੀ ਝੋਟੀ ਆ, ਕਿਸੇ ਪਾਸਿਓਂ ਕੋਈ ਲਿੱਸੀ ਫੇਕੀ ਨਹੀਂ ਗੀ, ਰਾਜੀ ਆ ਕਰਮਾਂ ਵਾਲੀ ਤੇ ਮਜ਼ਬੂਤ ਆ ਪੂਰੀ ਆ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ
ਆ ਜਾ ਪੁੱਤ।
ਆ ਲਾ, ਠੀਕ ਆ। ਤੇ ਬਾਰਾਂ ਕਿਲੋ ਨੈਟ ਜਿਹੜਾ ਦੋਸਤੋ ਦੁੱਧ ਤੇ ਹੁਣ ਸਟਾਰਟ ਆ, ਬਾਰਾਂ ਕਿਲੋ ਤੇ ਚੱਲਦੀ ਪਈ ਆ। ਕੋਈ ਵੀਰ ਆਪਦੀ ਤਸੱਲੀ ਕਰਨਾ ਚਾਹੁੰਦਾ, ਤੁਸੀਂ ਦੋ ਡੰਗ ਭਰਾ ਲਓ, ਚਾਰ ਟਾਈਮ ਚੋਲੋ, ਕਿਉਂਕਿ ਪੈਸੇ ਖਰਚ ਕਰਨੇ ਦੋਸਤੋ, ਚੰਗੇ ਪਸ਼ੂ ਤੇ ਪੈਸੇ ਚੰਗੇ ਲੱਗ ਜਾਂਦੇ ਆ। ਤੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਏ ਬਿਨਾਂ ਬੇਸ਼ੱਕ ਕੋਈ ਵੀਰ ਤਸੱਲੀ ਕੀਤੇ ਬਿਨਾਂ ਭਾਵੇਂ ਨਾ ਵੀ ਖਰੀਦੂਗਾ ਤਾਂ ਵੀ ਕੋਈ ਗੱਲ ਨਹੀਂ, ਪਰ ਤਸੱਲੀ ਨੂੰ ਪਹਿਲ ਜ਼ਰੂਰ ਦਿਓ ਜੇ।
ਨਹੀਂ ਤਸੱਲੀ ਕਰਕੇ ਤੇ ਜਦੋਂ ਦੁੱਧ ਹੋਊ ਤੇ ਲੈ ਜਾ, ਨਹੀਂ ਤਾਂ ਨਾ ਕੋਈ ਚੱਕਰ ਨਹੀਂ ਤੇ।
ਹਾਂ, ਸੋ ਬਾਕੀ ਭਾਂਡੇ ਤੋਂ ਪਤਾ ਲੱਗਦਾ ਦੋਸਤੋ, ਠੀਕ ਆ। ਤੇ ਇੱਕ ਬੰਨੇ ਵੀਰਾਂ ਦਾ ਵੀ ਥੋੜਾ ਦੁੱਧ ਜਿਹੜਾ ਘੱਟ ਚੋਇਆ ਗਿਆ ਸੀ, ਕਿਤੇ ਬੱਚੇ ਨੂੰ ਛੱਡਿਆ, ਬੱਚੇ ਨੂੰ ਚੁੰਘਿਆ ਨਹੀਂਗਾ ਪ੍ਰੋਪਰ, ਇਸ ਕਰਕੇ ਥੋੜਾ ਥਣਾਂ ਦੇ ਇੱਕ ਥਣ ਦੇ ਵਿੱਚ ਧਾਰਾਂ ਤੁਹਾਨੂੰ ਵੱਧ ਮਾੜੀਆਂ ਮਹਿਸੂਸ ਹੋਣਗੀਆਂ। ਬਾਕੀ ਲੇਵਾ ਬਹੁਤ ਬਿਲਕੁਲ ਪੱਧਰ, ਵਿਖਾਲਾ ਬਿਲਕੁਲ ਪੱਧਰ, ਚੌਰਸ ਲੇਵਾ।
ਆ ਜਾ।
ਸੋ ਬਾਕੀ ਝੋਟੀ ਓਵਰਆਲ ਦੋਸਤੋ ਸਾਰੀ ਚੰਗੀ ਆ, ਕੋਈ ਡਰਾਕਲ ਜਾਂ ਪਸ਼ੂ ਨਹੀਂਗਾ, ਠੰਡਾ ਧੀਰਾ ਸੀਲ ਸਲਾਗਾ ਜਿੰਨੀ ਵੀ ਤੋਰਾ ਤੂਰਾ ਤੁਸੀਂ ਦੇਖਿਆ। ਤੇ ਜਗਰਾਜ ਬਾਰਾਂ ਲੀਟਰ ਬਾਰਾਂ ਕਿਲੋ ਦੁੱਧ ਦਾ ਕਿੰਨਾ ਮੁੱਲ ਕਰਾਂਗੇ ਇਹਦਾ?
ਹਾਂਜੀ ਹਾਂਜੀ। ਇਹਦਾ ਮੁੱਲ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਦੀ।
ਹਾਂਜੀ, ਵਿੱਚੋਂ ਕੋਈ ਛੋੜ ਛੱਪਾ ਕਰਨਾ ਕੋਈ ਨਹੀਂ।
ਠੀਕ ਆ ਜੀ, ਠੀਕ ਆ ਜੀ। ਸੋ ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ।
ਬਾਕੀ ਦੋ ਚਾਰ ਦਿਨ ਸਾਂਭੀ ਦੁੱਧ ਫਿਰ ਚੌਦਾਂ ਕਿਲੋ ਕਰੂ ਝੋਟੀ।
ਹੂੰ
ਚਲੋ ਤੁਹਾਨੂੰ ਪਤਾ ਜਦੋਂ ਆਪ ਨਾ ਸਿਰ ਤੇ ਹੈਗੇ ਤੇ ਬੰਦਿਆਂ ਸਿਰ ਤੇ ਡੰਗਰ ਤੈਨੂੰ ਪਤਾ ਵੀ ਨਹੀਂ ਹੁੰਦਾ।
ਹੂੰ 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 ਬਾਕੀ ਜਗਰਾਜ ਜੇਕਰ ਜ਼ਿਆਦਾ ਗਰਮੀ ਦੁੱਧ ਘਟਾਉਂਦੀ ਤਾਂ ਜ਼ਿਆਦਾ ਠੰਡ ਵੀ ਫਰਕ ਪਾਉਂਦੀ ਹੈ।
ਹਾਂ, ਠੰਡ ਬੜੀ ਪਈ ਹੈ, ਬਹੁਤ ਜ਼ਿਆਦਾ ਠੰਡ ਪਈ,
ਹਾਂ ਹਾਂ, ਠੰਡ ਜ਼ਿਆਦਾ ਪਈ ਆ, ਪਸ਼ੂ ਉਹ ਵੀ ਕਿਤੇ ਨਾ ਕਿਤੇ ਮਾੜਾ ਮੋੜ ਕਿਲੋ ਦੋ ਕਿਲੋ ਵੈਸੇ ਡਿੱਗ ਜਾਂਦਾ।
ਉਹ ਡਾਊਨ ਹੋ ਜਾਂਦੇ ਇਹਦੇ।
ਤੇ ਪਚਾਨਵੇਂ ਹਜ਼ਾਰ ਦੀ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਇਹ ਝੋਟੀ ਮਿਲ ਜੂਗੀ ਪਚਾਨਵੇਂ ਹਜ਼ਾਰ।
ਹਾਂਜੀ,
ਬਾਕੀ ਕਿਸੇ ਭੈਣ ਭਰਾ ਸੱਜਣ ਦਾ ਆਏ ਤਾਂ ਇਹਦਾ ਮਾਣ ਤਾਨ ਜਿਹੜਾ ਦੋਸਤੋ ਮੌਕੇ ਤੇ ਹੋ ਜਾਊਗਾ।
ਉਹ ਕਰਾਂ ਕੋਈ ਗੱਲ ਨਹੀਂ।
ਤੇ ਭਰਾਵਰੂ ਚੰਗਾ, ਕੋਈ ਵੀਰ ਜਿਵੇਂ ਮਰਜ਼ੀ ਤਸੱਲੀ ਕਰੇ।
ਮੈਂ ਨਾ ਪੋਲੀ ਚਵਾਈ ਦੀ।
ਬਿਲਕੁਲ। ਤੇ ਜਗਰਾਜ ਜਿਹੜੀ ਅਗਲੇ ਨੰਬਰ ਤੇ ਆ ਗਈ ਆਪਣੇ ਕੋਲ ਬੱਲੀ, ਤੇ ਇਹਦਾ ਕੀ ਹੈ?
ਹਾਂਜੀ, ਇਹ ਵੀ ਮੱਝ ਸੂਈ ਆ, ਦੁੱਧ ਇਸ ਲਈ ਹੋਊਗਾ ਕੋਈ ਦਸ ਤੋਂ ਗਿਆਰਾਂ ਕਿਲੋ ਦੁੱਧ ਹੋਊ ਹੁਣ।
ਅੱਛਾ ਇਸ ਅੱਛਾ ਜੀ, ਲਓ ਜੀ, ਦਸ ਤੋਂ ਗਿਆਰਾਂ ਕਿਲੋ ਦੋਸਤੋ ਦੁੱਧ ਹੁਣ ਬਿਲਕੁਲ ਹਾਜ਼ਰ ਆ ਤੇ ਬਾਕੀ ਮਗਰ ਕੱਟੀ ਆ।
ਹਾਂਜੀ, ਮਗਰੇ ਦੇ ਕੱਟੀ ਆ। ਹਾਂਜੀ, ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ ਅਗਲੇ ਸਮਝਿਆ ਐਵੇਂ ਆਪਾਂ ਕਹੀਏ ਦੂਜਾ ਏ ਤੀਜਾ ਏ, ਸੂਆ ਆਪਦਾ ਆਪਾਂ ਅਗਲੇ ਵਿਚਾਰ ਲੈਣਾ।
ਇਹ ਸੂਆ ਕਿੰਨਾ ਮੰਨੀਏ ਜੀ? ਬਿਲਕੁਲ ਜੀ, ਹਾਂ ਸਹੀ ਹੈ, ਸਹੀ ਹੈ। ਲਓ ਜੀ, ਤੀਜਾ ਸੂਆ ਚਾਹੇ ਚੌਥਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਹਾਂਜੀ, ਉਹ ਅਗਲੇ ਆਪੇ ਵਿਚਾਰ ਲੈਣਾ।
ਬਿਲਕੁਲ ਤਸੱਲੀ ਨਾਲ ਪਸ਼ੂ ਜਿਹੜਾ ਦੋਸਤੋ ਆਪਾਂ ਦਿਖਾ ਦੇਣਾ ਤੁਹਾਨੂੰ ਅੱਗੇ ਵੀਰ, ਆਈਡੀਆ ਜੱਜਮੈਂਟ ਤੁਸੀਂ ਕਰਨੀ ਆ। ਗਿਆਰਾਂ ਕਿਲੋ ਹੁਣ ਜਿਹੜਾ ਬਿਲਕੁਲ ਨੈਟ ਦੇ ਥੱਲੇ ਦੁੱਧ ਆ ਗਿਆਰਾਂ ਕਿਲੋ। ਤੇ ਸੂਈ ਇੱਕ ਵਾਰੀ ਫੇਰ ਦੱਸ ਦਈਏ ਕਿੰਨੇ ਕੁ ਦਿਨ ਹੋ ਗਏ?
ਸੂਈ ਹੈਗੀ ਏ ਚੌਦਾਂ ਪੰਦਰਾਂ ਦਿਨਾਂ ਦੀ।
ਚੌਦਾਂ ਪੰਦਰਾਂ ਦਿਨਾਂ ਦੀ।
ਹਾਂਜੀ, ਕੱਟੀ ਮਗਰੇ ਦੇ ਪੂਰੀ ਪੂਰੀ ਇਹ ਪੂਰੀ ਐਕਟ ਹੋਇਆ।
ਕੱਟੀ ਮਗਰ ਆ, ਕੱਟੀ ਚੰਗੀ ਐਕਟਿਵ ਆ, ਵਧੀਆ। ਠੀਕ ਹੈ ਜੀ। ਲਓ ਜਗਰਾਜ ਖੋਲ ਕੇ ਦਿਖਾਈਏ। ਸੋ ਹਾਈਟ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਸੀ ਉਹਦਾ ਬਿਲਕੁਲ ਬਰਾਬਰ ਆ। ਮੀਡੀਅਮ ਵੀ ਕੋਈ ਵੀਰ ਮੰਨ ਸਕਦਾ, ਪਰ ਰਾਜੀ ਵਜਨਦਾਰ ਫੁੱਲ ਬਟਾ ਫੁੱਲ ਆ। ਆ ਲਓ ਜੀ। ਬਾਕੀ ਜਗਰਾਜ ਚਵਾਈ ਚ ਵੀ ਪੋਲੀ ਏ।
ਚਵਾਈ ਭੋਲੀ।
ਠੀਕ ਹੈ ਜੀ। ਸੋ ਦੋਸਤੋ ਚਵਾਈ ਪੋਲੀ ਆ, ਠੀਕ ਆ ਜੀ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਇਹੋ ਜਿਹੇ ਪਸ਼ੂ ਤੋਂ ਕਿਤੇ ਨਾ ਕਿਤੇ ਚਲੋ ਨੀਲੀ ਰਾਵੀ ਦੇ ਬੱਚੇ ਵੀ ਚੰਗੇ ਲਏ ਜਾ ਸਕਦੇ ਆ।
ਹਾਂਜੀ ਹਾਂਜੀ,
ਚੰਗੇ ਸੀਮਨ ਵਰਤ ਕੇ ਤੁਸੀਂ ਬੱਚੇ ਚੰਗੇ ਲੈ ਸਕਦੇ ਜੀ, ਠੀਕ ਆ। ਫਿਲਹਾਲ ਗਿਆਰਾਂ ਕਿਲੋ ਹੁਣ ਦੁੱਧ ਤੇ ਚੱਲਣ ਡਈ ਆ ਤੇ ਗਿਆਰਾਂ ਕਿਲੋ ਕੋਈ ਵੀਰ ਚੋ ਕੇ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਆ ਲਓ ਜੀ। ਹਾਂਜੀ ਠੀਕ ਆ ਜੀ। ਸੋ ਬਾਕੀ ਦੋਸਤੋ ਵਿਖਾਲਾ ਭਾਂਡਾ ਕਾਫੀ ਸੋਹਣਾ, ਚੰਗਾ ਸੋਹਣਾ ਲੇਵਾ, ਕਿਉਂਕਿ ਜੇਕਰ ਦੋਸਤੋ ਗਿਆਰਾਂ ਕਿਲੋ ਦੁੱਧ ਦਾ ਤੇ ਵਿਖਾਲਾ ਘੱਟੋ ਘੱਟ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦਾ ਵਿਖਾਲਾ ਤੇ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਮੱਝ ਦੇ ਹਾਜ਼ਰ ਆ ਦੱਸਣ ਮੁਤਾਬਕ ਵੀਰ ਦੇ, ਜਿੱਦਾਂ ਮਰਜ਼ੀ ਕੋਈ ਆਪਦੀ ਭਰਾ ਕੇ ਤਸੱਲੀ ਕਰੇ।
ਤਸੱਲੀ ਕਰਕੇ ਆਪਦੀ ਖੜੇ ਗਏ।
ਹਾਂ ਤੇ ਜਗਰਾਜ ਇਹਦਾ ਕੀ ਕਰਾਂਗੇ ਲੈਣ ਦੇਣ?
ਇਹ ਅੱਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਅੱਸੀ ਦੀ।
ਹਾਂਜੀ, ਉਹਦੇ ਵਿੱਚ ਛੋਟ ਛੱਪਾ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਦੋਸਤੋ ਅੱਸੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਛੋੜ ਛੱਪਾ ਉਹਦੇ ਵਿੱਚੋਂ ਵੀ ਕੀਤਾ ਜਾਊਗਾ। ਗਿਆਰਾਂ ਕਿਲੋ ਦੁੱਧ ਆ। ਬਾਕੀ ਥਣ ਥੁਣ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦੇਖ ਲਓ, ਠੀਕ ਹੈ ਜੀ। ਹਾਂ ਠੀਕ ਹੈ ਜੀ। ਅੱਛਾ ਜਗਰਾਜ, ਅਗਲੇ ਬੰਨੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇਹ ਆ ਗਈ ਮੱਝ, ਇਹ ਵੀ ਸੂਈ, ਇਹ ਕਿੰਨੇ ਕੁ ਦਿਨਾਂ ਦੀ?
ਹਾਂਜੀ ਹਾਂਜੀ, ਇਹ ਵੀ ਸੂਈ ਸਵਾਈ ਹੈ। ਇਹ ਸੂਈ ਹਫ਼ਤੇ ਕੁ ਦੀ।
ਹਫਤੇ ਦੀ। ਸੂਆ ਦੂਜਾ ਕਿ ਤੀਜਾ?
ਹਾਂਜੀ, ਇਹਦਾ ਕੱਟਾ ਦੂਜਾ ਸੂਆ।
ਦੂਜਾ।
ਹਾਂਜੀ,
ਹਫਤੇ ਦੀ ਸੂਈ, ਬੱਚਾ ਇਹਦੇ ਮਗਰ ਕੱਟਾ ਮਗਰ।
ਇਹਦੇ ਮਗਰ ਕੱਟਾ।
ਕਿੰਨਾ ਕੁ ਦੁੱਧ ਆ ਗਈ ਹੁਣ?
ਦੁੱਧ ਇਸ ਵੇਲੇ ਦਸ ਕਿਲੋ ਪੱਕਾ ਹੋਊ ਹੁਣ।
ਦਸ ਕਿਲੋ।
ਹਾਂਜੀ,
ਲਓ ਵੀ ਦਸ ਕਿਲੋ ਦੁੱਧ ਆ ਦੋਸਤੋ, ਹਫਤੇ ਦੀ ਸੂਈ ਆ, ਮਗਰ ਕੱਟਾ, ਮੇਲ ਕਾਫ ਆ। ਫੇਸ ਕੁਆਲਿਟੀ ਆ ਵੇਖੋ ਤੁਸੀਂ, ਮੂੰਹ ਮੱਥਾ, ਸਿੰਗਾਂ ਸੁੰਗਾਂ ਦੀ ਬਣਤਰ, ਠੀਕ ਹੈ।
ਚੰਗੀ ਚਵਾਈ ਚੂਈ ਨਿਕਲੀ।
ਬਹੁਤ ਚਵਾਈ ਚੰਗੀ,
ਠੀਕ ਆ। ਲਓ ਜੀ, ਸੋ ਚਵਾਈ ਚੰਗੀ ਆ ਦੋਸਤੋ। ਮਗਰ ਇਹਦੇ ਕੱਟਾ ਮੇਲ ਕਾਫ ਆ, ਹਫਤੇ ਦੀ ਸੂਈ ਆ ਤੇ ਦਸ ਕਿਲੋ ਜਿਹੜਾ ਬਿਲਕੁਲ ਪੱਕਾ ਦੁੱਧ, ਦਸ ਕਿਲੋ। ਠੀਕ ਹੈ ਜੀ। ਸੋ ਕੱਦ ਵੀ ਜਿਹੜਾ ਦੋਸਤੋ ਚੰਗਾ ਹੈ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਵੱਡੀਆਂ ਮੱਝਾਂ ਵੱਲ ਤੁਸੀਂ ਇਹਨੂੰ ਮੰਨ ਸਕਦੇ ਜੇ, ਮੀਡੀਅਮ ਵੀ ਮੰਨ ਸਕਦੇ ਜੇ, ਵਿੱਚ ਵਿਚਾਲੇ ਜਿਹੜਾ ਸਾਈਜ਼ ਵੀ ਮੰਨ ਸਕਦੇ ਜੇ ਹਾਈਟ ਕੱਦ ਵਿੱਚ। ਤੇ ਬਾਕੀ ਆ ਤੁਸੀਂ ਵੇਖੋ ਜੀ, ਠੀਕ ਆ ਜੀ। ਬਾਕੀ ਜਿਹੜੀ ਮੇਨ ਗੱਲ ਆ ਦੋਸਤੋ, ਲੇਵਾ ਹਵਾਨਾ ਬਿਲਕੁਲ ਪੱਧਰ ਆ, ਵਿਖਾਲਾ ਦਿਖਾਈ ਦੇ ਰਿਹਾ। ਸੋ ਕੋਈ ਮੌਕੇ ਤੇ ਉਨੀ ਕੀ ਗੱਲ ਹੋਵੇ ਤਾਂ ਆਪਾਂ ਜ਼ਰੂਰ ਦੱਸੀ ਦੀ ਆ। ਵਿਖਾਲਾ ਵਖੂਲਾ ਬਿਲਕੁਲ ਪੱਧਰ ਤੇ ਆ ਚਵਾਈ ਵੀ ਚੰਗੀ ਦੱਸ ਰਿਹਾ ਵੀਰ।
ਚਵਾਈ ਚ ਵੀ ਬਹੁਤ ਚੰਗੀ ਝੋਟੀ,
ਬਾਕੀ ਅੰਗ ਪੈਰ ਪੂਰੇ ਆ ਦੋਸਤੋ, ਸਿੰਗ ਸੁੰਗ ਪੂਛ ਪਾਛ ਓਵਰਆਲ ਸਾਰੀ ਮੁਕੰਮਲ। ਹਾਂ, ਠੀਕ ਹੈ ਜੀ।
ਹੜਾ।
ਲਓ ਵੀ ਦੋਸਤੋ, ਇਹ ਤੀਸਰੇ ਨੰਬਰ ਤੇ ਮੱਝ ਆਪਾਂ ਤੁਹਾਨੂੰ ਦਿਖਾਤੀ ਆ। ਬੱਚੇ ਇੱਕ ਵਾਰੀ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਇਹਨਾਂ ਤਿੰਨਾਂ ਮੱਝਾਂ ਦੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ। ਜਿਹੜੀਆਂ ਇਹ ਕੱਟੀ ਆ ਗਈ ਦੂਜੇ ਨੰਬਰ ਤੇ ਜਿਹੜੀ ਆਪਣੀ ਮੱਝ ਸੀ।
ਹਾਂ, ਇਹ ਨੀਲੀ ਵਾਲੀ ਦੀ
ਲਓ ਜੀ, ਇਹ ਬੱਲੇ ਮੱਥੇ ਵਾਲੀ ਇਹ ਕੱਟੀ ਆ ਦੋਸਤੋ ਦੂਜੇ ਨੰਬਰ ਤੇ।
ਆ ਆ ਜਿਹੜੀ ਹੁਣ ਖੋਲੀ ਮਗਰੋਂ ਆਪਾਂ।
ਜਿਹੜੀ ਆ ਤੀਜੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾਈ ਆ, ਆਹ ਕੱਟਾ।
ਆਹ ਤੇ ਆ ਆ ਇਹਦਾ ਕੱਟਾ ਆ, ਕੱਟਾ ਵੇਖੋ ਹੁਣ ਵੀ ਜੇ ਬਚ ਗਿਆ ਤੇ ਰਹਿ ਗਿਆ, ਨਹੀਂ ਤਾਂ ਫਿਰ
ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਈ ਸੀ ਉਹ ਕੱਟਾ ਜਿਹੜਾ ਦੋਸਤੋ ਥੋੜਾ ਡਾਊਨ ਹੋ ਗਿਆ ਸੀ ਕਾਫੀ, ਉਹ ਤੁਹਾਨੂੰ ਦਿਖਾਤਾ।
ਹਾਂ ਬਾਕੀ ਕੋਈ ਨਹੀਂ, ਜੇ ਨਾ ਵੀ ਉਹ ਤਾਂ ਨਾ ਵੀ ਬੂਛੀ ਤੇ ਮਿਲਣਾ ਬਣਾ, ਕੋਈ ਚੱਕਰ ਨਹੀਂ ਨੇ, ਉਹ ਬਣਵਾ ਲਾਂਗੇ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਸੋ ਪਹਾੜੇ ਤੇ ਆ ਜੂਗੀ, ਪਹਾੜੇ ਵੰਡੇ ਚਾਰ ਤੇ ਮਿਲ ਪੂਗੀ।
ਆਹੋ, ਪਹਾੜੇ ਚਾੜ ਤੇ ਆਏ ਨਾ, ਕੋਈ ਚੱਕਰ ਨਹੀਂ।
ਫਿਲਹਾਲ ਬੱਚਾ ਤੁਹਾਨੂੰ ਦਿਖਾ ਦਿੰਦੇ ਆ ਉਸ ਝੋਟੀ ਦੇ।
ਹਾਂਜੀ ਹਾਂ, ਪਹਿਲੇ ਨੰਬਰ ਵਾਲੀ ਦਾ।
ਪਹਿਲੇ ਨੰਬਰ ਤੇ ਝੋਟੀ ਦਿਖਾਈ, ਉਹਦਾ ਬੱਚਾ ਜਿਹੜਾ ਬਿਲਕੁਲ ਡਾਊਨ ਆ, ਹੋ ਸਕਦਾ ਬਚੇ ਚਾਹੇ ਨਾ ਬਚੇ।
ਆਹੋ, ਕੋਈ ਡੈਡ ਵੀ ਹੋ ਸਕਦਾ, ਕੋਈ ਕਹਿ ਨਹੀਂ ਸਕਦੇ।
ਤੇ ਹਾਂ ਹਾਂ ਫਿਲਹਾਲ ਆਪਾਂ ਕਵਰ ਵਿੱਚ ਵੀਡੀਓ ਦੇ ਵਿੱਚ ਦਿਖਾ ਜ਼ਰੂਰ ਦਿੱਤਾ ਤੁਹਾਨੂੰ।
ਹਾਂਜੀ, ਇਹਨਾਂ ਨਾਲ ਸਬੂਤ ਬਣ ਗਿਆ ਵੀ ਸੱਜਰ ਹੈ।
ਠੀਕ ਹੈ ਜੀ। ਕੋਈ ਵੀਰ ਇਹ ਸਮਝ ਨਾ ਲਵੇ ਵੀ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਸੂਈ ਆ, ਬੱਚੇ ਤੋਂ ਵੀ ਅੰਦਾਜ਼ਾ ਲਗਾ ਸਕਦਾ ਕੋਈ।
ਆ ਹਾਂਜੀ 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 ਹਾਂਜੀ।
ਤੇ ਜਗਰਾਜ, ਇਸ ਝੋਟੀ ਦਾ ਜਿਹੜੀ ਆਪਣਾ ਵਿਖਾਈ ਹੈ ਤੀਜੇ ਨੰਬਰ ਤੇ, ਇਹ ਮੱਝ ਦਾ ਕੀ ਮੁੱਲ ਕਰਾਂਗੇ?
ਇਹ ਦੇ ਦਾਂਗੇ ਆਪਾਂ ਹਾਂ ਨਾ ਜਿਹੜੀ ਪਝੱਤਰ ਹਜ਼ਾਰ ਦੀ।
ਪਝੱਤਰ ਦੀ।
ਹਾਂਜੀ,
ਠੀਕ ਆ ਜੀ। ਬਾਕੀ ਛੋਟਾ ਛਾਟਾ ਕਰ ਦਿਆ ਕਰੋ ਖੁੱਲੀਆਂ, ਕੋਈ ਸੱਜਣ ਆਉਂਦਾ ਉਹ ਕਰ ਦਿਆ ਕਰੋ ਮਾਨਤਾਨ, ਦੂਰੋਂ ਦਰਾਡੋਂ ਆਇਆ ਤਾਂ।
ਉਹ ਕੋਈ ਨਹੀਂ ਕਰਦਾ ਵਿੱਚ ਮਾਨਤਾ ਨਾ, ਕੋਈ ਚੱਕਰ ਨਹੀਂ ਉਹ ਨਹੀਂ, ਉਹ ਆਪਾਂ ਮਾਨਤਾ ਅੱਗੇ ਕਰੀਦਾ ਅਗਲਿਆ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਮਾਨਤਾਨ ਹੋ ਜਾਊਗਾ ਪਝੱਤਰ ਹਜ਼ਾਰ ਦੇ ਵਿੱਚੋਂ। ਮੱਝ ਤੁਹਾਨੂੰ ਪ੍ਰੋਪਰ ਦਿਖਾਤੀ ਹੈ, ਮਗਰੇ ਦੇ ਕੱਟਾ ਸੀਗਾ। ਆ ਤਿੰਨ ਵਹਿੜਾਂ ਆ ਗਈਆਂ ਨੇ। ਪਹਿਲੇ ਨੰਬਰ ਤੋਂ ਜਿਹੜੀ ਆਹ ਵਹਿੜ ਆਪਾਂ ਇੱਥੋਂ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ, ਇਹਦੀ ਉਹ ਜਿਹੜੀ ਖਲੋਤੀ ਚਿੱਟੀ ਵੱਛੀ,
ਅੱਛਾ, ਉਹ ਖੜੀ ਬੁਰਜੀ ਦੇ ਨਾਲ।
ਹਾਂ ਬੁਰਜੀ ਨਾਲ ਖਲੋਤੀ ਆ, ਉਹ ਇਹਦੀ ਆ।
ਲਓ ਵੀ ਦੋਸਤੋ, ਬੁਰਜੀ ਦੇ ਨਾਲ ਵਾਈਟ ਰੰਗ ਦੇ ਵਿੱਚ ਉਹ ਵੱਛੀ ਆ, ਫੀਮੇਲ ਕਾਫ।
ਹਾਂਜੀ,
ਤੇ ਅੱਛਾ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵਹਿੜ ਨੂੰ?
ਸੂਈ ਨੂੰ ਹੋ ਗਏ, ਇਹਨੂੰ ਹੋ ਗਏ ਨੇ ਬਾਰਾਂ ਤੇਰਾਂ ਦਿਨ ਹੋਣਗੇ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ, ਦੂਜਾ ਸੂਆ।
ਤੇ ਦੂਜਾ ਹੀ ਸੂਆ ਕੇ ਦੂਜਾ ਕਿੰਨਾ ਕੁ ਥੱਲੇ ਦੁੱਧ ਹੋਣਾ?
ਹਾਂਜੀ, ਦੁੱਧ ਹੋਊ ਇਸ ਲਈ ਹੁਣ ਚੌਦਾਂ ਕੁ ਲੀਟਰ ਹੋਊਗਾ ਦੁੱਧ।
ਚੌਦਾਂ।
ਘੜਿਆ ਵਿਆਹ ਜਾਂ ਨਾ ਡੰਗਰ ਸਾਰੇ ਦੁੱਧੋਂ ਡਿੱਗ ਪਏ ਇੱਕ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਜਗਰਾਜ ਉਹਨਾਂ ਵਿਆਹ ਵੇਖਿਆ ਚੰਗਾ ਚੋਖਾ ਵਿਆਹ, ਠੀਕ ਹੈ ਜੀ।
ਪਰ ਡੰਗਰ ਸਾਡੇ ਭੁੱਖੇ ਰਹਿ ਗਏ ਨਾ।
ਤੇ ਉਹਦੇ ਕਰਕੇ ਕਿਤੇ ਨਾ ਕਿਤੇ ਫਰਕ ਪੈ ਹੀ ਜਾਂਦਾ ਪਸ਼ੂਆਂ ਜਿਹੜਾ ਉੱਤੇ ਆਪ ਰਹਿਣਾ, ਸਾਂਭ ਸੰਭਾਲ ਕਰਨੀ, ਕਿਤੇ ਨਾ ਕਿਤੇ ਖੁਰਾਕ ਵੰਡਾ ਟੁੱਟ ਜਾਣਾ, ਉਹਦੇ ਕਰਕੇ ਵੀ ਕਿਤੇ ਕਿਲੋ ਦੋ ਕਿਲੋ ਪਸ਼ੂ ਵੈਸੇ ਡਾਊਨ ਚਲੇ ਜਾਂਦੇ ਆ।
ਹਾਂਜੀ, ਚੱਲ ਜਾਂਦੇ ਵੈਸੇ, ਉਤਨਾ ਹੀ ਫਰਕ ਪੈ ਜਾਂਦਾ।
ਤੇ ਕਜਾ ਉੱਪਰ ਰਹਿਣਾ, ਮੈਨੂੰ ਲੱਗਦਾ ਸਾਰਾ ਦਿਨ ਉੱਤੇ ਤੁੰਨ ਕੇ ਸੇਵਾ ਕਰਨੀ।
ਆਪਾਂ ਤਾਂ ਪਾਈ ਜੀ ਨਸਰ ਝੜੀ ਨੂੰ, ਹੁਣ ਆਪਣੇ ਕੋਲ ਆਈਆਂ ਪੈਲਸ ਹੀ ਆ।
ਹਾਂ, ਬਸ ਬਸ ਬਸ। ਤੇ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ, ਤਾਂ ਦੁੱਧ ਵੀ ਹੈਗਾ ਬਾਰਾਂ ਤੇਰਾਂ ਕਿਲੋ ਹੋਣਾ।
ਹਾਂਜੀ ਹਾਂਜੀ ਹਾਂਜੀ, ਚੌਦਾਂ ਕਿਲੋ ਦੁੱਧ ਹੁਣ ਹੋਊਗਾ ਹਾਜ਼ਰ, ਜਿਹੜਾ ਆਪਾਂ ਚਵਾ ਦੇਣਾ ਹੈ।
ਚੌਦਾਂ। ਠੀਕ ਹੈ, ਠੀਕ ਹੈ ਜੀ।
ਉਹਦੀ ਚੋ ਕੇ ਦੋ ਟਾਈਮ ਤਸੱਲੀ ਕਰਕੇ ਖੜੇ ਜੀ।
ਲੈ ਵੀ ਜਗਰਾਜ ਵੀਰ ਖੋਲ ਦੇ ਇਹਨੂੰ ਵੀ। ਕੱਦ ਜਿਹੜਾ ਦੋਸਤੋ ਵੈੜ ਦਾ ਚੰਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਨਾਰਮਲ ਲਸੇਰੇਪਣ ਦੇ ਵਿੱਚ ਤੁਹਾਨੂੰ ਮਹਿਸੂਸ ਹੋਊਗੀ। ਵੈਸੇ ਚਲੋ ਪਸ਼ੂ ਸੂਸਵਾ ਦੇ ਵਿੱਚ ਵੀ ਆ, ਵੱਛੀ ਬਹੁਤ ਸੋਹਣੀ ਮਗਰ ਹੈਗੀ ਆ ਤੇ ਚੰਗੀ ਵੱਛੀ ਆ ਮਗਰ। ਆਪ ਇਹ ਜਿਹੜੀ ਦੋਸਤੋ ਐਚ ਐਫ ਦੇ ਵਿੱਚ ਆ, ਮਗਰ ਵੱਛੀ ਵੀ ਚੰਗੀ। ਤੇ ਚੌਦਾਂ ਕਿਲੋ ਹੁਣ ਮਤਲਬ ਕਿ ਜਿਹੜਾ ਦੁੱਧ ਚੱਲਣ ਡਈ ਉਹ ਚੌਦਾਂ ਕਿਲੋ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਠੀਕ ਆ। ਤੇ ਵੱਛੀ ਆ ਮਗਰ, ਫੀਮੇਲ ਕਾਫ ਨੂੰ ਜਨਮ ਦਿੱਤਾ, ਬਾਰਾਂ ਕੁ ਦਿਨਾਂ ਦੀ ਸੂਈ ਆ, ਚੌਦਾਂ ਕਿਲੋ ਦੁੱਧ, ਕੱਦ ਵੱਡੇ ਦੇ ਵਿੱਚ ਆ।
ਫਿਕਸ ਜਿਹਾ ਆਰਡਰ ਜੀ, ਜ਼ਿਆਦਾ ਖੁੱਲਾ ਨਹੀਂ ਆਰਡਰ ਦਾ, ਫਿਕਸ ਜਿਹਾ ਰੱਖਦੀ ਮੱਝਾਂ ਨੂੰ।
ਹਾਂ ਹਾਂ ਬਿਲਕੁਲ। ਹਾਂਜੀ ਠੀਕ ਹੈ ਜੀ, ਠੀਕ ਹੈ ਜਗਰਾਜ ਬਾਈ, ਮੋੜ ਦੋ।
ਥਾਣਾ ਐ ਪਸਮ ਕੇ ਪੂਰੇ ਲੰਮੇ ਕਰ ਜਾਂਦੀ ਫੁੱਲ।
ਠੀਕ ਹੈ ਜੀ।
ਨਹੀਂ ਤਾਂ ਬਹੁਤੀ ਗੱਲ ਹੋਣੇ ਬੱਚਾ ਲਾ ਦਾਂਗਾ, ਫੁੱਲ ਪਸਮ ਕੇ ਕਰ ਜਾਣੇ ਫੁੱਲ, ਐ ਮੱਝਾਂ ਨੂੰ ਕੱਢ ਜਾਣੇ ਆ।
ਆ ਹੋਰ ਕੱਢ ਜਾਣੀ ਹੋਣੀ, ਉਂਗਲ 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 ਜਿੱਡੇ ਹੋਣੀ ਇਹਦੇ ਥਣ ਹੋਣੀ ਬਹੁਤ ਵਧੀਆ, ਉਂਗਲ ਉਂਗਲ ਜਿੱਡੇ ਆ।
ਹਾਂ, ਇਹਨੇ ਪੂਰੇ ਮੋਟੇ ਕਰ ਜਾਣੇ ਮੱਝਾਂ ਨੂੰ ਪੂਰੇ ਫੁੱਲ।
ਠੀਕ ਆ ਜੀ। ਲਓ ਦੋਸਤੋ, ਪਸਮਣ ਤੋਂ ਬਾਅਦ ਥਣ ਹੋਰ ਨਿਕਲ ਕੇ ਸਾਹਮਣੇ ਆਉਂਦਾ। ਠੀਕ ਆ। ਤੇ ਚੌਦਾਂ ਕਿਲੋ ਵੈੜ ਦੇ ਥੱਲੇ ਦੁੱਧ ਆ। ਬਾਕੀ ਸੇਵਾ ਆ ਦੋਸਤੋ, ਚੰਗੀ ਸੇਵਾ ਕਰ ਲਓਗੇ, ਭਰ ਲਓਗੇ ਵੈੜ ਨੂੰ, ਸਰੀਰਕ ਪੱਖੋਂ ਤੇ ਦੁੱਧ ਹੋਰ ਵੀ ਸੋਹਣਾ ਚਵਾ ਦੂਗੀ।
ਹਾਂਜੀ, ਸਾਂਭੀ ਨਹੀਂ ਕਿਸੇ ਨੇ, ਜਾਤ ਪਾਤ ਚੰਗੀ ਸਾਂਭੀ ਨਹੀਂ ਕਿਸੇ ਨੇ,
ਆ ਸੰਭਾਲ ਵਾਲੇ ਪਾਸੇ ਫਰਕ ਰਹਿ ਗਿਆ, ਬਾਕੀ ਦੁੱਧ ਤੈਨੂੰ ਪੰਦਰਾਂ ਸੋਲਾਂ ਵੀ ਕੁਝ ਨਹੀਂ ਆਂਦਾ ਸੀ।
ਨਾ ਨਾ ਕੋਈ ਚੱਕਰ ਨਹੀਂ ਤੇ
ਹਾਂ
ਕਿਤੇ ਸਾਂਭ ਤੋਂ ਫਿੱਕੀ ਰਹਿ ਗਈ ਕਿਤੇ ਥੋੜੀ ਜਿਹੀ ਨਾ।
ਹਾਂ।
ਲਓ ਵੀ ਦੋਸਤੋ, ਇਹ ਵੈੜ ਸੀ ਤੁਹਾਨੂੰ ਪਹਿਲੇ ਨੰਬਰ ਤੋਂ ਦਿਖਾਉਣੀ ਤੇ ਚੌਦਾਂ ਕਿਲੋ ਦੁੱਧ। ਤੇ ਜਗਰਾਜ ਕੀ ਕਰਾਂਗੇ ਮੁੱਲ ਲੈਣ ਦੇਣ?
ਹਾਂ ਨਾ ਹੀ ਕਰ ਦਈਏ,
ਆ ਯੈਸ ਨੂੰ ਹੋਵੇ ਕਿ ਬਸ ਚਾਲੀ ਹਜ਼ਾਰ ਦੀ ਆ ਸ਼ੂਕਦੀ ਜਾਵੇ ਜਿਹੜੀ ਕਰਮਾਂ ਵਾਲੀ।
ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ। ਆਹ ਬਸ।
ਲਓ ਵੀ ਮਗਰ ਵੱਛੀ ਹੈ ਦੋਸਤੋ, ਵੱਛੀ ਤੁਹਾਨੂੰ ਇੱਕ ਵਾਰੀ ਜ਼ਰੂਰ ਨੇੜਿਓਂ ਦਿਖਾਉਣੇ ਆ।
ਵੱਛੀ ਵੱਛੀ ਪੂਰੀ ਇਹਦੀ ਐਕਟਿਵ ਪੂਰੀ ਫੁੱਲ
ਪੂਰੀ ਐਕਟਿਵ ਆ, ਤੰਦਰੁਸਤ ਵੱਛੀ ਆ ਮਗਰ ਫਿਲਹਾਲ ਆ। ਤੁਸੀਂ ਦੇਖੋ ਆਇਰ ਸ਼ਹਿਰ ਦਾ ਰੰਗ ਆ, ਆਹ ਵੇਖੋ। ਠੀਕ ਹੈ ਜੀ।
ਹੋ ਸਕਦਾ ਭਾਵੇਂ ਨਾੜੂ ਸ਼ਾਇਦ ਨਾਲ ਹੀ ਹੋਵੇ।
ਹਾਂ ਹਾਂ, ਬੱਚਿਆਂ ਦੇ ਬੰਨਣ ਨੂੰ ਨਾੜੂ ਵੀ ਹੈਗਾ, ਨਾੜੂ ਵੀ ਹੈਗਾ ਹੈ।
ਆਵੇ ਨਾੜੂ ਵੀ ਨਾਲ ਜੀ, ਆ ਵੇਖੋ।
ਲਓ ਵੀ ਨਾੜੂ ਵੀ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ। ਵੈਸੇ ਚਲੋ ਬੋਰੀ ਬਾਰੀ ਪਾਉਣ ਕਰਕੇ ਕੋਈ ਬੱਚੇ ਇਸੇ ਤਰ੍ਹਾਂ ਬੱਝੇ ਹੁੰਦੇ ਆ, ਨਾੜੂ ਵੈਸੇ ਖਿੱਚ ਖੁੱਚ ਦਿੰਦੇ ਕਈ ਨਾ, ਪਰ ਨਾੜੂ ਨਾਲ ਆ ਬੱਚੇ ਦੇ।
ਬੱਚੇ ਸਾਹਮਣੇ ਬੜੇ ਔਖੇ ਧੀ ਆ।
ਤੇ ਚਾਲੀ ਹਜ਼ਾਰ ਲੈਣ ਦੇਣ ਰਹੂਗਾ ਇਸ ਵੈੜ ਦਾ। ਵੈੜ ਪਸੰਦ ਆਊਗੀ ਦੋਸਤੋ, ਛੋਟਾ ਫਾਰਮਰ ਵੀਰ ਵੀ ਖਰੀਦ ਸਕਦਾ ਆਪਦਾ, ਚੋਕੇ ਚਾਰੇ ਥਣ ਵਰਾ ਕੇ ਤਸੱਲੀ ਜਿਵੇਂ ਮਰਜ਼ੀ ਕਰੋ।
ਚਵਾ ਚੋ ਬਹੁਤ ਚੰਗਾ।
ਚਾਲੀ ਹਜ਼ਾਰ। ਇਸ ਤੋਂ ਬਾਅਦ ਅੱਗੇ ਆ ਗਈ ਦੂਜੇ ਨੰਬਰ ਤੇ ਜਗਰਾਜ ਆ ਕਾਲੇ ਰੰਗ ਦੇ ਵਿੱਚ ਵੈੜ।
ਹਾਂਜੀ ਆ ਹਾਂਜੀ
ਇਹ ਵੀ ਕੱਦ ਕੁੱਦ ਦੀ ਚੰਗੀ ਆ, ਵੱਡੀ ਆ ਤੇ ਹਾਂ ਥੋੜੀ ਲਿੱਸੀ ਆ।
ਹਾਂਜੀ ਹਾਂਜੀ ਬਸ ਫਿੱਕੀ ਆ ਥੋੜੀ ਜੀ। ਹਾਂਜੀ।
ਤੇ ਇਹ ਇਹ ਸੂਆ ਕਿੰਨਵਾਂ ਹੋਊਗੀ,
ਇਹ ਵੀ ਸੂਆ ਦੂਜਾ ਹੀ ਆ।
ਕਿੰਨੇ ਕੁ ਦਿਨਾਂ ਦੀ ਸੂਈ?
ਇਹ ਵੀ ਸੂਈ ਆ, ਦਸਾਂ ਕੁ ਦਿਨਾਂ ਸੂਈ ਆ। ਆ ਇਹਦਾ ਬੱਚਾ ਹੈ, ਆ ਚਿੱਟਾ ਚਿੱਟੇ ਮੂੰਹ ਵਾਲਾ।
ਬੱਚਾ ਆੜਾ ਬਲੈਕ।
ਹਾਂਜੀ
ਲਓ ਜੀ ਆਹ ਬੱਚਾ ਵੇਖ ਲਓ ਦੋਸਤੋ, ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣ ਲੱਗੇ ਆ।
ਹਾਂਜੀ
ਕੋਈ ਦਸਾਂ ਕੁ ਦਿਨਾਂ ਦੀ?
ਹਾਂਜੀ ਹਾਂਜੀ
ਲਓ ਜੀ ਦਸਾਂ ਕੁ ਦਿਨਾਂ ਦੀ ਸੂਈ ਆ, ਵੱਛਾ ਮਗਰ, ਵੱਛਾ ਵੀ ਹਾਂ ਬਰੀਡ ਵਿੱਚ ਆ ਪੂਰਾ ਟੌਪ ਕਲਾਸ।
ਬੱਚਾ ਬਹੁਤ ਤਗੜਾ ਬੱਚਾ, ਕੁੜਾ ਗਾਣਾ ਵੱਡਾ। ਹਾਂਜੀ
ਤੇ ਅੱਛਾ ਜਗਰਾਜ, ਦੂਜਾ ਸੂਆ ਇਹ ਵੈੜ, ਤੇ ਦੁੱਧ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ ਤੇ ਥੱਲਿਓ
ਹਾਂਜੀ ਹਾਂਜੀ ਦੁੱਧ ਹੁਣ ਜਿਹੜਾ ਹੁਣ ਹਾਜ਼ਰ ਹੈ ਤੇਰਾਂ ਕੁ ਲੀਟਰ ਦੁੱਧ ਹੋਊ।
ਜਿਹੜਾ ਸਹੀ ਸਹੀ ਹੈ?
ਹਾਂ, ਜਿਹੜਾ ਹੁਣ ਹਾਜ਼ਰ ਜਿਹੜਾ ਚੋ ਲੈਣਾ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਤੇਰਾਂ ਲੀਟਰ ਜਿਹੜਾ ਦੁੱਧ ਹੁਣ ਹਾਜ਼ਰ ਆ, ਕੋਈ ਦਸਾਂ ਦਿਨਾਂ ਦੀ ਬਾਰਾਂ ਦਿਨਾਂ ਦਾ ਆਈਡੀਆ ਮੰਨ ਲੈ। ਬੱਚਾ ਤੁਹਾਨੂੰ ਦਿਖਾਤਾ, ਠੀਕ ਹੈ ਜੀ, ਬੱਚਾ ਤੁਹਾਨੂੰ ਦਿਖਾਤਾ।
ਹਾਂਜੀ ਬਾਕੀ ਉਹ ਅਗਲੇ ਦਾ ਸਮਝ ਅਗਲੇ ਸਾਹਮਣੇ ਬੱਚਾ।
ਤੇ ਤੇਰਾਂ ਕੁ ਲੀਟਰ ਕੋਈ ਵੀਰ ਦੁੱਧ ਮੰਨ ਕੇ ਸੌਦਾ ਕਰ ਸਕਦਾ। ਕੱਦ ਕੁੱਦ ਬਹੁਤ ਆ, ਥੋੜੀ ਲਿੱਸੀ ਫਿੱਕੀ ਆ, ਲਿੱਸੀ ਜ਼ਰੂਰ ਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਾਣੀ ਆ।
ਹਾਂਜੀ ਹਾਂਜੀ
ਤੇ ਕੱਦ ਪਹਿਲਾ ਨੰਬਰ ਵਾਲੀ ਜਿਹੜੀ ਵੈੜ ਤੁਹਾਨੂੰ ਦਿਖਾਈ ਸੀ, ਡੱਬੀ ਵੈੜ ਦਿਖਾਈ ਸੀ, ਉਹਦੇ ਨਾਲੋਂ ਵੀ ਘੱਟੋ ਘੱਟ ਵੀ ਅੱਧੀ ਗਿੱਠ ਉੱਚੀ ਆ, ਕੱਦ ਉਹਦੇ ਨਾਲੋਂ ਉੱਚਾ। ਬਾਕੀ ਦੁੱਧ ਤੇਰਾਂ ਕਿੱਲੋ ਆ ਤੇ ਚਵਾਈ ਚ ਵੀ ਚਾਰੇ ਥਣਾਂ ਦੀ ਵਧੀਆ।
ਮੈਂ ਨਾ ਵਧੀਆ ਐ ਕਿਤੇ ਪੂਰ ਛੱਟਣਾ ਹੋਊ ਕਿਤੇ।
ਠੀਕ ਹੈ ਜੀ। ਪਸਮ ਪੁਸਮ ਕੇ ਥਾਣਾ ਹੋਰ ਨਿਕਲ ਆਉਂਦਾ ਸਾਹਮਣੇ।
ਫੁੱਲ ਫੁੱਲ ਕੇ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਹਾਂ ਆਹ ਕਰੋ ਚੈੱਕ ਜੀ। ਠੀਕ ਆ ਜੀ। ਆ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਹੱਥ ਲਾ ਕੇ ਤੁਸੀਂ ਆਪਦੀ ਤਸੱਲੀ ਕਰੋ। ਆਹ ਦੇਖੋ, ਲਓ ਜੀ। ਠੀਕ ਆ ਭਾਈ ਜਗਰਾਜ ਸਿਆ, ਲੈ ਇਹਨੂੰ ਵੀ ਦਿਖਾ ਦੇ ਕੇ ਤੋਰ ਕੇ। ਠੀਕ ਆ। ਵੈੜ ਇਹ ਵੀ ਦੋਸਤੋ ਚੰਗੀ ਆ, ਰੇਟ ਪੜਤੇ ਛੋਟੇ ਛੋਟੇ ਨੇ। ਇਹਦਾ ਰੇਟ ਵੀ ਜਿੰਨਾ ਵੀ ਆਪਾਂ ਆਸ ਕਰਦੇ ਹਾਂ ਵੀ ਇਹ ਵੀ ਘੱਟ ਤੋਂ ਘੱਟ ਕਰਾਉਣ ਦੀ ਕੋਸ਼ਿਸ਼ ਰਹੂਗੀ, ਵੀ ਜਾਇਜ਼ ਹੀ ਮੁੱਲ ਹੋਵੇ, ਵੀ ਕੋਈ ਵੀਰ ਵੀ ਜਿਹੜਾ ਸੌਖੇ ਤਰੀਕੇ ਨਾਲ ਹੱਥ ਹੱਥ ਪਾ ਲੇ। ਆਹ ਦੇਖੋ, ਠੀਕ ਆ। ਥੋੜੀ ਜਿਹੀ ਸੰਭਾਲਣ ਦੀ ਲੋੜ ਆ ਦੋਸਤੋ, ਬਾਕੀ ਵੈੜ ਸੂਈ ਸਵਾਈ ਆ, ਕੋਈ ਬੇਫਿਕਰੀ ਨਾਲ ਸੌਦਾ ਕਰ ਸਕਦਾ। ਠੀਕ ਆ ਜੀ, ਸਾਂਭਣ ਦੀ ਲੋੜ ਆ ਨਾਰਮਲੀ।
ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ,
ਹਾਂ ਠੀਕ ਆ ਜੀ।
ਜ਼ਿਆਦਾ ਨਹੀਂ ਆਪਾਂ ਕਹਿੰਦੇ, ਚੰਗੀ ਸੇਵਾ ਤੇ ਦੁੱਧ ਇਹਨਾਂ ਚਵਾਊਗੀ।
ਹਾਂ ਹਾਂ
ਉਹਦਾ ਸੀਲ ਸਲੱਗ ਬਹੁਤ ਜ਼ਿਆਦੀ ਆ।
ਹਾਂ ਲਓ ਜੀ, ਠੀਕ ਆ ਵੀਰ ਜਗਰਾਜ, ਮੋੜ ਲਈਏ। ਸੋ ਬਾਕੀ ਵੀਰੋ ਪਸ਼ੂ ਆਉਂਦੇ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਮੱਝਾਂ ਹੁਣ ਚਾਹੇ ਵਹਿੜਾਂ ਹੁਣ ਆਉਂਦੇ ਆ। ਜਿਹੋ ਜਿਹਾ ਪਸ਼ੂ ਆਪਾਂ ਖਰੀਦਣਾ ਚਾਹਾਂਗੇ ਉਹੋ ਜਿਹਾ ਮਿਲ ਜੂਗਾ। ਰੇਟ ਭਾਅ ਪੜਤਾ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ, ਛੋਟੇ ਰੇਟ ਤੋਂ ਲੈ ਕੇ ਵੱਡੇ ਮੁੱਲ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੀ ਵਹਿੜ ਮਿਲ ਜਾਂਦੀ ਆ ਵਪਾਰੀ ਵੀਰਾਂ ਦੇ ਕੋਲੋਂ। ਤੇ ਬਾਕੀ ਰਹੀ ਗੱਲ ਰੇਟ ਪੜਤਾ ਦੋਸਤੋ, ਨਫਾ ਆਪਣਾ ਲੈਣਾ ਹੁੰਦਾ, ਨਫਾ ਲੈ ਕੇ ਪਸ਼ੂ ਦਿੱਤੇ ਜਾਂਦੇ ਆ। ਤੇ ਫਿਰ ਵੀ ਬਿਲਕੁਲ ਜਿੰਨਾ ਜਾਇਜ਼ ਹੋਊਗਾ ਉਹ ਪੁੱਛ ਲੈਂਦੇ ਆ। ਕੀ ਜਗਰਾਜ ਕਰਾਂਗੇ ਇਹਦਾ ਮੁੱਲ?
ਮੁੱਲ ਇਹਦਾ ਦੇ ਦਾਂਗੇ ਤਰਤਾਲੀ ਹਜ਼ਾਰ ਦੀ।
ਤਰਤਾਲੀ ਦੀ।
ਹਾਂਜੀ, ਵਿੱਚੋਂ ਕੋਈ ਕਰ ਦਾਂਗੇ ਮਾਨਤਾ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ, ਕਰ ਦਿਓ ਜਿੰਨਾ ਵੀ ਹੋ ਸਕਦਾ ਹੈ।
ਹਾਂਜੀ, ਉਹ ਜਿੰਨੀ ਗੁੰਜਾਇਸ਼ ਉਨੀ ਕਰ ਦਾਂਗੇ।
ਲਓ ਜੀ, ਤਰਤਾਲੀ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ ਤਰਤਾਲੀ ਹਜ਼ਾਰ ਦੀ। ਇੱਕ ਲਾਸਟ ਵਿੱਚ ਤੁਹਾਨੂੰ ਦਿਖਾਉਣੇ ਆ ਦੋਸਤੋ, ਫੁੱਲ ਹੈਵੀ ਬੋਡੀ weight ਦੀ ਆ, ਵਜਨ ਲੋਡ ਪੂਰਾ ਇਸ ਵੈੜ ਦਾ।
ਹਾਂਜੀ, ਆਹ ਵੱਛੀ ਜਾਂਦੀ ਆ ਜੀ,
ਅੱਛਾ ਜੀ, ਵੱਛੀ ਹੈ ਮਗਰ। ਹਾਂ ਲਓ, ਬੜੀ ਛੇਤੀ ਉੱਠੀ ਹੈ ਨਾ।
ਪੂਰੀ ਹਾਈਟ ਵੀ
ਹਾਂ ਲੈ ਵੀ ਕਰੋ ਗੱਲ।
ਵੱਛੀਆਂ ਵੇਖ ਚੰਟਾ ਵੱਛੇ ਬੁੱਛੇ ਨਾ ਥੋੜੇ ਕੱਟੇ ਕੁੱਟੇ ਉਹ ਥੋੜੇ ਹੁੰਦੇ ਆ।
ਹਾਂ ਠੀਕ। ਅੱਛਾ ਜਗਰਾਜ, ਵੈੜ ਬੜੀ ਵੱਡੀ ਖਾਸ ਆ, ਚਲੋ ਸਪੈਸ਼ਲ ਆ।
ਹਾਂਜੀ,
ਤੇ ਕੀ ਸੂਬਾ ਇਹਦਾ ਰਿਕਾਰਡ ਕੀ ਆ?
ਇਹ ਸੂਆ ਹੋਊਗਾ ਤੀਜਾ।
ਤੀਜਾ।
ਹਾਂਜੀ,
ਹਾਂ, ਸਮੇਂ ਕਿੰਨੇ ਕੁ ਦੀ ਸੂਈ ਹੋਊਗੀ?
ਇਹਨੂੰ ਲਾ ਲਿਓ ਕੋਈ ਵੀਹਾਂ ਦਿਨਾਂ ਦੇ, ਵੀਹਾਂ ਬਾਈਆਂ ਦਿਨਾਂ ਦੀ ਸੂਈ ਹੋਊਗੀ।
ਵੀਹਾਂ ਬਾਈਆਂ ਦਿਨਾਂ ਦੀ।
ਹਾਂਜੀ,
ਲਓ ਵੀ ਭਰਾਵੋ, ਵੀਹਾਂ ਬਾਈਆਂ ਦਿਨਾਂ ਦਾ ਆਈਡੀਆ ਮੰਨ ਕੇ ਸੌਦਾ ਕਰ ਲਿਓ। ਵੱਡੇ ਕੱਦ ਕਾਠ ਦੇ ਵਿੱਚ, ਕੱਦ ਵੀ ਪੂਰਾ, ਬੇਲ ਬੂਲ ਵੀ ਚੰਗੀ ਸਪੈਸ਼ਲ ਆ, ਜਿਵੇਂ ਆਪਾਂ ਵੱਡੀਆਂ।
ਕੋਈ ਵੀਹਾਂ ਦੀ ਮੰਨ ਲੈ, ਕੋਈ ਮਹੀਨੇ ਦੀ ਮੰਨ ਲੈ, ਕੋਈ ਕਹਿ ਨਹੀਂ ਸਕਦੇ ਆਪਾਂ।
ਠੀਕ ਆ, ਦੁੱਧ ਕਿੰਨਾ ਹੋਊਗਾ ਹੁਣ ਥੱਲੇ?
ਦੁੱਧ ਵੀਰ ਜੀ ਇੱਥੇ ਲਗਾ ਅਠਾਰਾਂ ਕਿਲੋ, ਹੁਣ ਦੁੱਧ ਘਟ ਗਿਆ ਦਾ।
ਹਾਂ, ਵਿਖਾਲਾ ਬਖੂਲਾ ਥੋੜਾ ਚੱਡਾ ਘੱਟ।
ਹਾਂ, ਉਹ ਤੈਨੂੰ ਤਾਈਆਂ ਦੱਸਦਾ, ਹੁਣ ਦੁੱਧ ਘਟ ਗਿਆ ਥੋੜਾ, ਫਰਕ ਦੁੱਧ ਦਾ ਫਰਕ ਪਾ ਗਈ, ਹੁਣ ਤੋਂ ਚੌਦਾਂ ਕਿਲੋ ਹੋਊਗਾ ਥੱਲੇ ਦੇ।
ਅੱਛਾ ਅੱਛਾ, ਚੌਦਾਂ ਕਿਲੋ।
ਹਾਂ
ਹੂੰ, ਵੈੜ ਜਿੱਦਾਂ ਕਿ ਵੱਡੀ ਆ ਪੂਰੀ ਹੈ ਨਾ।
ਹਾਂਜੀ ਹਾਂਜੀ, ਪਰ ਹੁਣ ਦੁੱਧ ਦਾ ਫਰਕ ਪਾ ਗਈ ਨਾ ਥੋੜਾ ਜਿਹਾ, ਜਾਂ ਠੰਡ ਦਾ ਕਰਕੇ ਜਾਂ ਸੇਵਾ ਨਹੀਂ ਚੱਜ ਨਾਲ ਹੋਈ ਖੁੱਲ ਕੇ, ਉਹਦਾ ਕਰਕੇ ਫਰਕ ਪੈ ਗਿਆ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਦੋ ਦਿਨ ਸੇਵਾ ਕੀਤੀ, ਦੁੱਧ ਫਿਰ ਚੱਲ ਜਾਣਾ ਅਠਾਰਾਂ ਉੱਨੀ ਕਿਲੋ।
ਠੀਕ ਆ, ਹੁਣ ਚੌਦਾਂ ਕਿਲੋ ਨੈਟ।
ਹਾਂਜੀ ਹਾਂਜੀ, ਹੁਣ ਚੌਦਾਂ ਕਿਲੋ ਦੁੱਧ ਹੋਊਗਾ।
ਠੀਕ ਆ ਜੀ। ਲਓ ਦੋਸਤੋ, ਮਹੀਨੇ ਕੁ ਦੀ ਸੂਈ ਮੰਨ ਲਏ ਭਰਾ ਕੋਈ ਆਈਡੀਆ।
ਹਾਂਜੀ
ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਥੋੜਾ ਜਿਹਾ ਕਿਤੇ ਨਾ ਕਿਤੇ ਐਚ ਐਫ ਐਚ ਐਫ ਦਾ ਜਿਹੜਾ ਵਧੇਰੇ ਕ੍ਰੋਸ ਆ, ਤੇ ਜੇ ਥੋੜਾ ਬਹੁਤਾ ਕਿਤੇ ਜਰਸੀ ਦਾ ਜਾਂ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਅੰਗ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਤੇ ਕੱਦ ਪੂਰਾ ਵੱਡਾ, ਜਿੱਦਾਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ,
ਇਹ ਨਹੀਂ ਵੀ ਕੋਈ ਦੂਰੋਂ ਦਰਾਡਿਓਂ ਵੀਰ ਆ ਰਿਹਾ ਤੇ ਨਿੱਕੇ ਛੋਟੇ ਕੱਦ ਦੇ ਵਿੱਚ ਨਹੀਂ ਗੀ, ਪੂਰੀ ਉੱਚੀ ਵੱਡੀ।
ਸਰੀਰ ਸੀਲ ਸੜਕ ਬਹੁਤ ਆ।
ਹਾਂ ਲਓ ਜੀ, ਠੀਕ ਆ ਜੀ। ਲਓ ਜਗਰਾਜ ਬਾਈ, ਕੱਢ ਲਈਏ ਬਾਹਰ ਇਹਨੂੰ। ਤੇ ਬਾਕੀ ਦੋਸਤੋ ਸੂਆ ਚਾਹੇ ਦੂਜਾ ਮੰਨ ਕੇ ਕੋਈ ਭਰਾ ਸੌਦਾ ਕਰੇ, ਤੀਜਾ ਮੰਨ ਲਏ। ਬੱਚਾ ਤੁਹਾਨੂੰ ਦਿਖਾਤਾ, ਮਗਰ ਮੇਲ ਕਾਫ ਆ ਬੱਚਾ, ਪੱਚੀਆਂ ਦਿਨਾਂ ਦਾ ਸੂਆ। ਤੇ ਬਾਈ ਜਗਰਾਜ, ਇੱਕ ਦੋ ਹੋਰ ਵਿਆਹ ਵੇਖ ਲਏ ਤੇ ਹੋਰ ਥੱਲੇ ਡਾਊਨ ਸੁੱਟ ਦੋਗੇ ਦੁੱਧ ਹੈ।
ਨਹੀਂ ਨਹੀਂ, ਹੁਣ ਨਹੀਂ, ਬਸ ਗਿਆ ਹੁਣ।
ਹੁਣ ਨਹੀਂ ਵਿਆਹ ਵੇਖਣੇ ਹੈ।
ਨਾ ਨਾ,
ਆਹੋ
ਵਿਆਹ ਤੇ ਲੈ ਜਾਏਂਗੇ ਲੱਕੋਂ।
ਤੇ ਆ
ਤੁਹਾਨੂੰ ਪਤਾ ਬੰਦੇ ਨਹੀਂ ਡੰਗਰ ਸੰਭਾਲਦੇ, ਆਪਦੀ ਸੇਵਾ ਤੁਹਾਨੂੰ ਪਤਾ ਆਪਦੀ ਹੁੰਦੀ ਫਿਰ।
ਹਾਂ ਸਹੀ ਹੈ ਬਾਈ,
ਆਪ ਨੂੰ ਪਤਾ ਹੁੰਦਾ ਵੀ ਕੀ ਇਹਨੂੰ ਪਾਉਣਾ, ਕੀ ਕਰਨਾ, ਕੀ ਨਹੀਂ ਕਰਨਾ।
ਸਹੀ ਹੈ, ਸਹੀ। ਨਹੀਂ ਬੰਦਿਆਂ ਤੋਂ ਸੂਤ ਨਹੀਂ ਆਉਂਦਾ ਜੀ, ਜਿਹੜੀ ਆਪ ਕੇਅਰ ਕਰਨੀ ਨਾ।
ਨਾ ਉਹ ਬੰਦਾ ਵੀ ਸਾਡਾ ਥੋੜਾ ਜਿਹਾ ਨਾ ਸਦੜ ਜਿਹਾ ਛੱਡ ਕੇ ਗਿਆ ਘਰੇ।
ਹਾਂ ਹਾਂ ਉਹ ਪੂਰੀ ਅਕਸਰ ਜਿਹੜਾ ਆਪ ਸਮੇਂ-ਸਮੇਂ ਤੇ ਚੋਣਾ, ਸਮਾਨ ਪਾਉਣਾ, ਉਹ ਕਿਸੇ ਤੋਂ ਪੈਂਦਾ ਨਹੀਂਗਾ ਜੀ।
ਹਾਂਜੀ ਹਾਂਜੀ। ਨਾ ਨਾ,
ਤੇ
ਤਾਂਹੀਓ ਚੱਡਾ ਨਾ ਥੋੜਾ ਢਿੱਲਾ ਢਿੱਲਾ ਜਿਹਾ ਅੱਜ।
ਹੂੰ ਹੂੰ ਠੀਕ ਆ ਜੀ, ਮੋੜ ਲਈਏ ਵੀਰ ਜਗਰਾਜ। ਲਓ ਵੀ ਦੋਸਤੋ, ਵੈੜ ਚੰਗੀ ਆ, ਵੱਡੀ ਆ, ਬਾਕੀ ਚੰਗੀ ਸੇਵਾ ਕੋਈ ਕਰ ਲੂਗਾ, ਬਾਕੀ ਸਾਂਭਣ ਖੁਣੋਂ ਕੋਈ ਫਰਕ ਨਹੀਂਗਾ, ਪੂਰੀ ਰਾਜੀ ਆ, ਵਜਨ ਲੋਡ ਪੂਰਾ।
ਹਾਂਜੀ।
ਤੇ ਦੁੱਧੋਂ ਡਾਊਨ ਥੋੜੀ ਗਈ ਆ ਬਾਕੀ।
ਨਹੀਂ ਦੁੱਧ ਕੋਈ ਨਹੀਂ, ਕਰ ਦਿਆਂਗੇ ਪ- ਪਰਸੋਂ ਤੱਕ ਦੁੱਧ ਫਿਰ ਕਰਮ ਵਾਲੀ ਦਿਹਾੜੀ ਵੰਡ ਵੁੰਡ ਪਿਆ ਨਾ ਫੁੱਲ ਇਹਨੂੰ ਤੇ।
ਸੋ ਜਿੱਡਾ ਵੱਡਾ ਕੱਦ ਕਾਠ ਆ, ਹਾਂ ਜਿੱਡਾ ਵੱਡਾ ਕੱਦ ਕਾਠ ਤੇ ਜਗਰਾਜ ਪੱਚੀ ਲੀਟਰ ਵੀ ਇਹਨੂੰ ਕੁਛ ਨਹੀਂ ਆਂਦਾ ਐਡੀ ਵੱਡੀ ਵੈੜ ਨੂੰ।
ਨਾ ਨਾ, ਕੋਈ ਚੱਕਰ ਨਹੀਂ ਤੇ ਨਾ।
ਹਾਂ
ਬਾਕੀ ਤਾਂ ਤੁਹਾਨੂੰ ਪਤਾ ਵੰਡਦਾ ਹੀ, ਜੇ ਵੰਡ ਨੂੰ ਮੰਨ ਲਾ ਇਹਨੂੰ ਮਿਲ ਜਾਏ ਕੋਈ ਦਸ ਬਾਰਾਂ ਕਿਲੋ ਵੰਡ ਮਿਲ ਜੇ ਇਹਨੂੰ, ਪੰਦਰਾਂ ਕਿਲੋ, ਤੇ ਜਿੰਨਾ ਮਰਜ਼ੀ ਚੋਲ ਇਹਨੂੰ, ਇਹਨੇ ਕੀ ਆਖਣਾ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ।
ਬਾਕੀ ਸੇਵਾ ਦੀ ਗੱਲ ਹੀ ਆ।
ਹਾਂ ਜੀ ਹਾਂਜੀ, ਕਮਾਲ ਗਈ ਜਗਰਾਜ। ਲਓ ਜੀ, ਸੋ ਦੋਸਤੋ ਇਹ ਲਾਸਟ ਦੇ ਵਿੱਚ ਤੁਹਾਨੂੰ ਇਹ ਵੈੜ ਦਿਖਾਉਣੀ ਸੀ। ਤੇ ਜਗਰਾਜ ਇਹਦਾ ਮੁੱਲ ਕੀ ਕਰਾਂਗੇ ਅੱਜ, ਕੀ ਰਹੂਗਾ ਲੈਣ ਦੇਣ?
ਹੁਣ ਬਾਕੀ ਦੁੱਧ ਦੇ ਹਿਸਾਬ ਨਾਲ ਤਾਂ ਮੁੱਲ ਜਾਇਜ਼ ਹੀ ਕਰਨਾ ਪੈਣਾ।
ਨਹੀਂ ਜਾਇਜ਼ ਹੀ ਚਾਹੀਦਾ ਹੁਣ ਜੋ ਮੌਕੇ ਤੇ ਆ ਜੀ ਹਾਜ਼ਰ ਆ ਦੁੱਧ ਤੇ।
ਹਾਂਜੀ ਹਾਂਜੀ ਹਾਂਜੀ, ਉਹੋ ਹੀ ਆਪਾਂ ਮੁੱਲ ਕਰਨਾ ਜਿਹੜਾ ਨਾ।
ਹਾਂ ਬਿਲਕੁਲ, ਪੰਤਾਲੀ ਦੀ।
ਹੁਣ ਦੇ ਦਾਂਗੇ ਪੰਤਾਲੀ ਹਜ਼ਾਰ ਦੀ। ਹਾਂਜੀ
ਹਾਂ ਠੀਕ ਹੈ ਜੀ। ਲਓ ਦੋਸਤੋ, ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਚੌਦਾਂ ਕਿਲੋ ਦੁੱਧ ਆ, ਪੂਰੀ ਵੱਡੀ ਆ, ਕੱਦ ਕਾਠੀ ਬਹੁਤ ਵੱਡੀ ਆ।
ਹਾਂਜੀ।
ਸੋ ਜਿਹੜਾ ਵੀਰ ਕੋਈ ਸ਼ੌਂਕ ਰੱਖਦਾ ਵੱਡਾ ਪਸ਼ੂ ਖਰੀਦਣ ਦਾ, ਹਾਈਟ ਕੱਦ ਵੱਡਾ, ਬਾਕੀ ਦੁੱਧ ਵੀ ਤੁਸੀਂ ਵਧਾ ਸਕਦੇ ਜੇ। ਕਾਰਨ ਤੁਹਾਨੂੰ ਦੱਸ ਹੀ ਦਿੱਤੇ ਆ ਸਾਰੇ, ਠੀਕ ਹੈ ਜੀ ਵੀਰਾਂ ਦਾ ਵੀ ਥੋੜਾ ਦੁੱਧ ਜਿਹੜਾ ਡਾਊਨ ਚਲੇਗੀ, ਅਠਾਰਾਂ ਕਿਲੋ ਦੁੱਧ ਸੀ ਇਹਦੇ ਥੱਲੇ ਤੇ ਚੌਦਾਂ ਕਿਲੋ ਹੁਣ ਕੋਈ ਚੋ ਕੇ ਆਪਦੀ ਤਸੱਲੀ ਕਰ ਸਕਦਾ। ਚੌਦਾਂ ਤਾਂ ਸ਼ੋਰ ਹੈ ਨਾ ਪੱਕਾ?
ਮੈਂ ਨਾ ਪੱਕਾ ਕੇ ਦੋ ਡਾਂਗਾ ਵੀ, ਤਿੰਨ ਡੰਗ, ਚਾਰ ਡਾਂਗਾ ਵੀ ਇੱਕ ਟਾਈਮ ਖਾਲੀ ਕਰ ਲੇ ਆਪਦੇ, ਮੁੜ ਕੇ ਟਾਈਮ ਦਾ ਟਾਈਮ ਰੱਖ ਕੇ ਚੋਲੇ।
ਹਾਂ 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 ਠੀਕ ਆ ਜੀ। ਤੇ ਇਹ ਪਸ਼ੂ ਸੀ ਅੱਜ ਜਗਰਾਜ ਆਪਣੇ ਕੋਲ।
ਹਾਂਜੀ ਹਾਂਜੀ, ਆਪਣੇ ਕੋਲ ਇਹੋ ਹੀ।
ਲਓ ਜੀ, ਇਹ ਛੇ ਨਗ ਸੀ ਦੋਸਤੋ ਅੱਜ। ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਵੀ ਜਚੂਗਾ, ਪਸੰਦ ਆਊਗਾ, ਘਰੇ ਆਣ ਕੇ ਤੁਸੀਂ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਤੇ ਜਗਰਾਜ ਬੋਲ ਦਈਏ ਵੀਰ ਨੰਬਰ
ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ, ਸਤਾਨਵੇਂ ਅੱਠ ਸਤਾਰਾਂ ਅਠੱਤਰ ਇੱਕ ਚਾਲੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋਵੇਂ ਨੰਬਰ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦੇਣੇ ਆ ਓਨਰ ਦੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।